ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਯੂਰੀਆ। ਸਾਰੇ ਆਪਾਂ ਫਸਲ ਦੇ ਵਿੱਚ, ਖਾਸ ਤੌਰ 'ਤੇ ਮੈਂ ਹੁਣ ਕਣਕ ਬਾਰੇ ਗੱਲ ਕਰਾਂਗੇ, ਉਹਦੇ ਵਿੱਚ ਪਾਉਣੀ ਆ, ਪਰ ਉਹਨੂੰ ਪਾਉਣ ਦਾ ਸਹੀ ਸਮਾਂ ਅਤੇ ਤਰੀਕਾ ਜੇ ਆਪਾਂ ਵਰਤ ਲਈਏ, ਉਹ 'ਤੇ ਕੋਈ ਖਰਚਾ ਆਪਣਾ ਨਹੀਂ ਹੁੰਦਾ, ਪਰ ਆਪਾਂ ਬੈਟਰ ਰਿਜ਼ਲਟ, ਵਧੀਆ ਰਿਜ਼ਲਟ ਲੈ ਸਕਦੇ ਹਾਂ, ਤਾਂ ਕਿ ਉਹਦੇ ਵਿੱਚ ਲੋਸ, ਖਾਸ ਤੌਰ 'ਤੇ ਲੀਚਿੰਗ ਜਾਂ ਵੋਲਟਾਈਲੇਸ਼ਨ ਲੋਸ ਜਿਹੜੇ ਘਟਾਏ ਜਾ ਸਕਣ ਅਤੇ ਯੂਰੀਆ ਤੋਂ ਉਨੀ ਹੀ ਮਾਤਰਾ ਤੋਂ ਵਧੀਆ ਰਿਜ਼ਲਟ ਲੈ ਸਕੀਏ। ਇਹਦੇ ਵਿੱਚ ਕਿਸਾਨ ਵੀਰੋ ਦੇਖੋ ਵੀ ਦੋ ਤਿੰਨ ਤਰ੍ਹਾਂ ਦੀਆਂ ਕੰਡੀਸ਼ਨਾਂ ਹੁੰਦੀਆਂ ਨੇ। ਇੱਕ ਤਾਂ ਹੁੰਦੀ ਹਲਕੀ ਜ਼ਮੀਨ, ਇੱਕ ਹੁੰਦੀ ਦਰਮਿਆਨੀ ਅਤੇ ਭਾਰੀ ਜ਼ਮੀਨ। ਡਾਕਰ ਜ਼ਮੀਨ, ਦਰਮਿਆਨੀ ਜ਼ਮੀਨ, ਹਲਕੀਆਂ ਜ਼ਮੀਨਾਂ ਨੂੰ ਛੱਡ ਕੇ, ਕਿਉਂਕਿ ਹਲਕੀ ਜ਼ਮੀਨ ਹੈ ਜਿਹੜੀ ਜਿੱਥੇ ਮਤਲਬ ਪਾਣੀ ਬਹੁਤ ਜਲਦੀ ਜੀਰ ਜਾਂਦਾ ਅਤੇ ਲੀਚਿੰਗ ਜਿਹੜੀ ਹੈਗੀ ਨਿਊਟਰੀਐਂਟ ਦੀ ਹੋ ਸਕਦੀ। ਵੈਸੇ ਤਾਂ ਬਕਾਇਦਾ ਹੁਣ ਜਿਹੜੀ ਨੀਮ ਕੋਟਡ ਯੂਰੀਆ ਆਉਂਦੀ ਜਾਂ ਅੱਗੇ ਜਾ ਕੇ ਸਲਫਰ ਕੋਟਡ ਯੂਰੀਆ ਵੀ ਆਉਣ ਲੱਗ ਪੈਣੀ ਆ, ਤਾਂ ਉਹ ਜਿਹੜੀ ਜਲਦੀ ਡਿਜ਼ੋਲਵ ਨਹੀਂ ਹੁੰਦੀ। ਪਰ ਫਿਰ ਵੀ ਜਦੋਂ ਇਹ ਯੂਰੀਆ ਆਪਾਂ ਜ਼ਮੀਨ 'ਚ ਪਾਉਂਦੇ ਹਾਂ ਅਤੇ ਜਿਵੇਂ ਹੀ ਉਹਨੂੰ ਜਿਹੜਾ ਮੋਇਸਚਰ ਮਿਲਦਾ ਤਾਂ ਉਹਦੀ ਹਾਈਡਰੋਲਾਲਿਸਿਸ ਹੁੰਦੀ ਹੈ ਯੂਰੀਏਜ਼ ਐਂਜ਼ਾਈਮ ਦੇ ਨਾਲ, ਤਾਂ ਫਿਰ ਅਮੋਨੀਫਿਕੇਸ਼ਨ ਅਤੇ ਨਾਈਟਰਾਈਟ ਅਤੇ ਫਿਰ ਨਾਈਟਰੇਟ ਬਣਦਾ, ਨਾਈਟਰੀਫਿਕੇਸ਼ਨ ਹੁੰਦੀ ਆ। ਸੋ ਜਿਹੜੀ ਤਾਂ ਹੈਗੀ ਹਲਕੀ ਜ਼ਮੀਨ, ਉਹਦੇ ਵਿੱਚ ਤਾਂ ਤੁਸੀਂ ਪਾਣੀ ਲਾ ਕੇ ਜਦੋਂ ਥੋੜ੍ਹਾ ਥੋੜ੍ਹਾ ਮਾੜਾ ਮੋਟਾ ਪਾਣੀ ਰਹਿ ਗਿਆ ਉਦੋਂ ਆਪਾਂ ਪਾ ਲਓ, ਉਹਦਾ ਬੈਟਰ ਰਿਜ਼ਲਟ ਲੈ ਸਕਦੇ ਹਾਂ। ਜਿਹੜੀ ਤੁਹਾਡੀ ਦਰਮਿਆਨੀ ਅਤੇ ਭਾਰੀਆਂ ਜ਼ਮੀਨਾਂ, ਡਾਕਰ ਜ਼ਮੀਨਾਂ ਨੋਟ ਕਰ ਲਓ, ਜਾਂ ਜਿੱਥੇ ਆਪਾਂ ਪਰਾਲੀ ਜ਼ਮੀਨ 'ਚ ਵਾਹੀ ਹੈ, ਚਾਹੇ ਉਹ ਦਰਮਿਆਨੇ ਤੋਂ ਹਲਕੇ ਪਾਣੀ 'ਚ ਕਿਉਂ ਨਾ ਹੋਵੇ, ਪਾਣੀ ਦੇ ਮੂਹਰੇ 5 ਤੋਂ 7 ਦਿਨ ਪਹਿਲਾਂ, ਕਿਉਂਕਿ ਹੁਣ ਪੂਰੀ ਵਧੀਆ ਜਿਹੜੀ ਤਰੇਲ ਪੈਂਦੀ, ਮੋਇਸਚਰ ਉੱਤੋਂ ਪੂਰਾ ਡਿੱਗਦਾ ਹੈਗਾ, ਪਹਿਲਾਂ ਪਾ ਦਿਓ। ਅਤੇ ਜੇ ਤੁਸੀਂ ਸਲਫਰ ਪਾਉਣ ਦਾ ਪਲੈਨ ਹੈਗਾ ਜਾਂ ਤੁਹਾਡੀ ਜ਼ਮੀਨ 'ਚ ਸਲਫਰ ਦੀ ਘਾਟ ਆ, ਜਾਂ ਖਾਸ ਤੌਰ 'ਤੇ ਡਾਕਰ ਜ਼ਮੀਨਾਂ ਦੇ ਵਿੱਚ ਆਪਾਂ ਥੋੜ੍ਹਾ ਬਹੁਤਾ ਪਾਉਂਦੇ, ਜਿਹਦੇ ਵਿੱਚ 90% ਐਲੀਮੈਂਟਲ ਸਲਫਰ ਆ ਜਿਹੜਾ 2-3 ਕਿਲੋ ਤੱਕ ਅਤੇ ਜਾਂ ਕਿਸਾਨ ਵੀਰ 80% ਵੀ ਵਰਤ ਲੈਂਦੇ, ਜਿਹੜਾ ਬੈਂਟੋਨਾਈਟ ਸਲਫਰ ਆ ਦਾਲ ਜੀ ਵਰਗਾ ਹੁੰਦਾ, ਉਹ ਆਪਾਂ 10-12, ਕਿਉਂਕਿ 17 ਕਿਲੋ ਤੱਕ ਦੀ ਰਿਕਮੈਂਡੇਸ਼ਨ ਹੈਗੀ ਪਰ ਏਕੜ ਦੀ। ਯੂਰੀਆ ਨਾਲ ਜੇ ਤੁਸੀਂ ਸਲਫਰ ਨਾਲ ਮਿਲਾ ਕੇ ਦੇ ਦਿਓ ਨਾ, ਅਤੇ ਸੋਨੇ 'ਤੇ ਸੁਹਾਗੇ ਵਾਲਾ ਕੰਮ ਹੋ ਜਾਂਦਾ, ਕਿਉਂਕਿ ਜਿਹੜਾ ਨਾਈਟ੍ਰੋਜਨ ਅਤੇ ਸਲਫਰ ਨੂੰ ਇਕੱਠਾ ਦੇਣਾ, ਇੱਕ ਤਾਂ ਇਹਦੀ ਡਿਜ਼ੋਲਿਊਸ਼ਨ, ਉਹਦੀ ਵੋਲਟਾਈਲੇਸ਼ਨ ਲੋਸ ਨੂੰ ਬਹੁਤ ਘਟਾਉਂਦਾ, ਇਹਦੀ ਐਡਜ਼ੋਰਪਸ਼ਨ ਆ ਜਿਹੜੀ, ਮਤਲਬ ਉਹਨੂੰ ਬੰਨ੍ਹ ਕੇ ਰੱਖਣ ਦੀ ਕਿਰਿਆ, ਅਤੇ ਪਲੱਸ ਨਾਈਟ੍ਰੋਜਨ ਯੂਜ਼ ਐਫੀਸ਼ੀਐਂਸੀ ਬੂਟੇ ਦੀ ਅਤੇ ਨਾਈਟ੍ਰੋਜਨ ਅਪਟੇਕ ਨੂੰ। ਸਲਫਰ ਜਿਹੜਾ ਤੁਹਾਡਾ ਪੂਰਾ ਤੁਹਾਨੂੰ ਰਿਜ਼ਲਟ ਦਾ ਪਤਾ ਲੱਗੂਗਾ ਜੇ ਤੁਸੀਂ ਸਲਫਰ ਅਤੇ ਯੂਰੀਆ ਇਕੱਠਾ ਮਿਲਾ ਕੇ ਪਾਓ ਅਤੇ ਪਾਣੀ ਦੇ ਮੂਹਰੇ ਪਾ ਦਿਓ 4-5 ਦਿਨ ਤੋਂ ਲੈ ਕੇ 6-7 ਦਿਨ ਪਹਿਲਾਂ। ਨਤੀਜੇ ਤੁਹਾਡੇ ਤੁਸੀਂ ਬਰਾਬਰ ਪਾ ਕੇ ਦੇਖ ਲਿਆ ਜੀ ਦੂਜੇ ਖੇਤ ਦੇ ਵਿੱਚ, ਜਿਹੜਾ ਤੁਹਾਡਾ ਡਾਕਰ ਜਾਂ ਦਰਮਿਆਨੀ ਤੋਂ ਭਾਰੇ ਪਾਣ ਵਾਲੀ ਜ਼ਮੀਨ ਹੈ, ਇੱਕ 'ਚ ਮਗਰੋਂ ਪਾ ਲਿਓ, ਇੱਕ 'ਚ ਪਹਿਲਾਂ ਪਾ ਲਿਓ।
ਤੁਹਾਡੇ ਜ਼ਮੀਨ ਦੇ ਵਿੱਚ ਜਿੱਥੇ ਮੰਨ ਲਓ ਵੀ 8-10 ਘੰਟੇ, 5-7 ਘੰਟੇ, 10 ਘੰਟੇ, 12 ਘੰਟੇ, ਜਿੰਨਾ ਵੱਧ ਸਮਾਂ ਪਾਣੀ ਖੜ੍ਹਦਾ ਜਿਹੜੀ ਜ਼ਮੀਨ 'ਚ, ਉੱਥੇ ਮੂਹਰੇ ਯੂਰੀਆ ਪਾਓ, ਨਾਲ ਸਲਫਰ ਪਾ ਲਓ, ਤੁਹਾਡੇ ਜਿਹੜੇ ਰਿਜ਼ਲਟ ਆ ਉਹ ਵੱਖਰੇ ਹੀ ਨਤੀਜੇ ਹੋਣਗੇ। ਇਹ ਗਰੰਟੀ ਸ਼ੁਦਾ ਹੈ, ਇਹ ਤੁਸੀਂ ਕਰਕੇ ਦੇਖ ਲਿਆ ਜੇ। ਕਿਉਂਕਿ ਜਦੋਂ ਨੂੰ ਜਿਹੜਾ ਹੈਗਾ ਆਪਾਂ ਡਾਕਰ ਜ਼ਮੀਨ 'ਚ ਪਹਿਲਾਂ ਪਾਣੀ ਭਰਤਾ ਅਤੇ ਉਦੋਂ ਬਾਅਦ ਜੇ ਆਪਾਂ ਯੂਰੀਆ ਪਾਉਣੇ, ਉਹਦੇ ਨਾਲ ਫਸਲ 'ਚ ਜੇ ਪੀਲਾ ਪਾਉਣਾ ਆਉਣਾ ਤਾਂ ਉਹ ਮਤਲਬ ਆਪਾਂ ਦੂਰ ਨਹੀਂ ਕਰ ਸਕਦੇ, ਫਿਰ ਉਹ ਜਿਹੜੀ ਫਸਲ ਆ ਬਹਾਲ ਹੁੰਦੇ ਟਾਈਮ ਲਾ ਦਿੰਦੀ ਆ। ਮੂਹਰੇ ਪਾਓ ਅਤੇ 5 ਤੋਂ 7 ਦਿਨ ਪਹਿਲਾਂ ਪਾਓ। ਮੋਇਸਚਰ ਕੰਟੈਂਟ ਐਨਫ ਹੁੰਦਾ ਕਿ ਉਹਦੇ ਵਿੱਚ, ਕਿਉਂਕਿ ਇਸ ਪ੍ਰੋਸੈਸ ਦੇ ਵਿੱਚ ਸਾਰੀ ਦੇ ਵਿੱਚ ਹਾਈਡਰੋਲਿਸਿਸ ਹੋਣੀ, ਉਹਦੀ ਅਵੇਲੇਬਿਲਟੀ ਹੋਣੀ ਨਾਈਟ੍ਰੋਜਨ ਦੀ, ਕਿਉਂਕਿ ਸਲੋ ਰਿਲੀਜ਼ਿੰਗ ਆ, ਨੀਮ ਕੋਟਡ ਯੂਰੀਆ ਹੈਗੀ ਆ। ਤਾਂ ਬੈਸਟ ਨਤੀਜੇ ਲੈਣ <clears throat> ਵਾਸਤੇ ਜੇ ਤੁਸੀਂ ਜਿਹੜਾ ਤਰੀਕਾ ਵਰਤਦੇ ਉਹ ਵੀ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਕਈ ਵਾਰ ਕਿਸਾਨ ਵੀਰਾਂ ਦਾ ਕੋਈ ਆਪਦਾ ਤਜਰਬਾ ਹੁੰਦਾ, ਪਰ ਮੇਰੇ ਤਜਰਬੇ ਅਤੇ ਕਿਸਾਨਾਂ ਦੇ ਫੀਡਬੈਕ ਦੇ ਪਿਛਲੇ ਕਈ ਸਾਲਾਂ ਦੇ ਤਜਰਬੇ ਦੇ ਅਨੁਸਾਰ ਮੈਂ ਤੁਹਾਨੂੰ ਦੱਸ ਰਿਹਾ। ਦਰਮਿਆਨੇ ਤੋਂ ਭਾਰੇਪਨ ਵਾਲੀਆਂ ਜ਼ਮੀਨਾਂ 'ਚ ਮੂਹਰੇ ਪਾ ਦਿਓ ਪਾਣੀ ਦੇ ਮੂਹਰੇ 4-5 ਦਿਨ ਪਹਿਲਾਂ, 6 ਦਿਨ ਪਹਿਲਾਂ, 7 ਦਿਨ ਪਹਿਲਾਂ, ਅਤੇ ਮਗਰੋਂ ਛੱਡ ਦਿਓ ਪਾਣੀ, ਅਤੇ ਨਾਲ ਜੇ ਤੁਸੀਂ ਸਲਫਰ ਪਾਉਣਾ ਤਾਂ ਨਾਲ ਪਾ ਦਿਓ ਯੂਰੀਆ ਦੇ, ਨਜ਼ਾਰੇ ਬੰਦ ਹੋਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।